ਅਸੀਂ ਜਿਹੜੀ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ, ਜਿਹੜੀ ਗੜੇਮਾਰੀ ਆ ਹੋਈ ਜਾਂਦੀ ਹੈ, ਇਹਦੇ ਉੱਤੇ ਮੰਨ ਲਓ ਸਾਰੇ ਤੇ ਗਰਦੌਰੀ ਹੋਣੀ ਚਾਹੀਦੀ ਹੈ ਜੀ, ਤੇ ਜਿਹੜਾ ਮੰਨ ਲਓ ਨੁਕਸਾਨ ਹੋਈ ਜਾਂਦਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਕਿਸਾਨਾਂ ਨੂੰ।
ਜਿਹੜੀ ਅੱਜ ਬਾਰਿਸ਼ ਤੇ ਗੜਾਮਾਰੀ ਹੋਈ, ਇਹਦੇ ਵਿੱਚ ਨੁਕਸਾਨ ਤੇ ਦੋ ਚਾਰ ਦਿਨ ਖਲੋ ਕੇ ਪਤਾ ਲੱਗੇਗਾ, ਪਰ ਮੇਰਾ ਅਨੁਮਾਨ ਇਹ ਗੱਲ ਆਂਦਾ ਵੀ ਇਹ ਨੁਕਸਾਨ ਪੰਜਾਹ ਪਰਸੈਂਟ ਤੱਕ ਵੀ ਅੱਪੜ ਸਕਦਾ।
ਕੀ ਕਹਿਣਾ ਚਾਹੋਗੇ ਜਿਹੜੀ ਲਗਾਤਾਰ ਗੜੇਮਾਰੀ ਹੈ?
ਮੇਰਾ ਨਾਂ ਜੀ ਬੰਗਾਲ ਸਿੰਘ ਸੂਰੇ ਵਾਲਾ, ਭਾਰਤੀ ਕਿਸਾਨ ਯੂਨੀਅਨ ਦੇ ਪਿੰਡ ਡਕੌਂਦਾ ਦੇ ਸੀਨੀਅਰ ਆਗੂ ਹਾਂ ਜੀ। ਅਸੀਂ ਜਿਹੜੀ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ, ਜਿਹੜੀ ਗੜੇਮਾਰੀ ਆ ਹੋਈ ਜਾਂਦੀ ਹੈ, ਇਹਦੇ ਉੱਤੇ ਮੰਨ ਲਓ ਸਾਰੇ ਤੇ ਗਰਦੌਰੀ ਹੋਣੀ ਚਾਹੀਦੀ ਹੈ ਜੀ, ਤੇ ਜਿਹੜਾ ਮੰਨ ਲਓ ਨੁਕਸਾਨ ਹੋਈ ਜਾਂਦਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਕਿਸਾਨਾਂ ਨੂੰ।
ਕਿੰਨਾ ਕੁ ਨੁਕਸਾਨ ਅੰਦਾਜ਼ਾ ਜਿਹੜਾ ਲਾਇਆ ਜਾ ਸਕਦਾ?
ਨੁਕਸਾਨ ਅੱਧੋ ਜ਼ਿਆਦਾ ਹੀ ਹੋਇਆ ਪਿਆ ਜੀ। ਦੇਖੋ ਨਾ ਹੁਣ ਤੁਸੀਂ ਮੰਨ ਲਓ ਪੱਕੀਆਂ ਫਸਲਾਂ ਹੋਈਆਂ ਪਈਆਂ, ਜਿਹੜਾ ਹੁਣ ਮੰਨ ਲਓ ਦਾਣਾ ਉਹ ਤਾਂ ਹੁਣ ਗਿਆ ਆ, ਦਾਣਾ ਤਾਂ ਵਿੱਚ ਹੁਣ ਬਣਨਾ ਨਹੀਂ ਉਹਦੇ, ਤੇ ਪੰਜਾਹ ਸੱਠ ਪਰਸੈਂਟ ਦਾ ਨੁਕਸਾਨ ਹੋਇਆ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਜੀ ਗਰਦੌਰੀ ਕਰੇ ਸਰਕਾਰ ਜੀ, ਗਰਦੌਰੀ ਕਰਾ ਕੇ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਜੀ ਕਿਸਾਨਾਂ ਨੂੰ, ਕਿਉਂਕਿ ਕਿਸਾਨ ਤਾਂ ਅੱਗੇ ਹੀ ਕਰਜ਼ੇ ਦੀ ਮਾਰ ਥੱਲੇ ਚੱਲ ਰਿਹਾ ਜੀ।
ਨਾ ਜੀ ਪੂਰਨ ਸਿੰਘ ਵੱਟੂ, ਜ਼ਿਲ੍ਹਾ ਪ੍ਰਧਾਨ ਪਾ- MUKTSAR ਸਾਹਿਬ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜਿਹੜੀ ਅੱਜ ਬਾਰਿਸ਼ ਤੇ ਗੜਾਮਾਰੀ ਹੋਈ, ਇਹਦੇ ਵਿੱਚ ਨੁਕਸਾਨ ਤੇ ਦੋ ਚਾਰ ਦਿਨ ਖਲੋ ਕੇ ਪਤਾ ਲੱਗੇਗਾ, ਪਰ ਮੇਰਾ ਅਨੁਮਾਨ ਇਹ ਗੱਲ ਆਂਦਾ ਵੀ ਇਹ ਨੁਕਸਾਨ ਪੰਜਾਹ ਪਰਸੈਂਟ ਤੱਕ ਵੀ ਅੱਪੜ ਸਕਦਾ ਤੇ ਜੇ ਚੱਲਦਾ ਰਿਹਾ ਤੇ ਜ਼ਿਆਦਾ ਵੀ ਹੋ ਸਕਦਾ। ਇਹਦੇ 'ਚ ਬਹੁਤ ਕ- ਜਿਹੜਾ ਕਿਸਾਨ ਹੈ, ਇਹ ਅੱਜ ਪੱਕੀ ਫਸਲ ਹੈ, ਖਰਚੇ ਕੀਤੇ ਨੇ, ਸਾਰਾ ਕੁਝ ਕੀਤਾ ਹੈ, ਇਹ ਕਿਸਾਨ ਦੀ ਰੀੜ੍ਹ ਦੀ ਹੱਡੀ ਟੁੱਟ ਜਾਏਗੀ। ਪਰ ਇਹਦਾ ਪ- ਜਿਹੜਾ ਇੰਤਜ਼ਾਮ ਗੌਰਮੈਂਟ ਕਰੇ ਤੇ ਇਹਦੀ ਗਰਦੌਰੀ ਕਰਾਵੇ, ਗਰਦੌਰੀ ਕਰਾ ਕੇ ਜੋ ਬਣਦਾ ਮੁਆਵਜ਼ਾ ਉਹ ਕਿਸਾਨਾਂ ਨੂੰ ਦਿੱਤਾ ਜਾਏ।